ਹਾਂਜੀ ਸਰ, ਮੈਂਟਲ ਨਾਲ ਜਿਹੜੀ ਹੈ ਬੜੀ ਦੁਖਦਾਈ ਘਟਨਾ ਹੋਈ ਹੈ, ਇਹਦੇ ਬਾਰੇ ਤੁਸੀਂ ਥੋੜਾ ਜਾਣਕਾਰੀ ਦਿਓ ਔਰ ਪੁਲਿਸ ਨੂੰ ਥਾਣੇ ਨੂੰ ਵੀ ਤੁਸੀਂ ਇਤਲਾਹ ਕਰਤਾ ਹੈ ਇਸ ਚੀਜ਼ ਨੂੰ ਲੈ ਕੇ।
ਹਾਂਜੀ।
ਹਾਂ, ਐਸਐਸਪੀ ਸਾਹਿਬ ਨੇ ਵੀ ਸਸਪੈਕਟ ਨੂੰ ਜਿਹੜਾ ਨਾਮਜ਼ਦ ਕਰਤਾ ਹੈ।
ਹਾਂਜੀ।
ਤੁਹਾਡੀ ਹੁਣ ਪ੍ਰਸ਼ਾਸਨ ਨੂੰ ਲੈ ਕੇ ਕੀ ਮੰਗ ਹੈ ਔਰ ਕੀ ਕਾਰਨ ਸੀ ਇਹਨੂੰ ਇਹ ਘਟਨਾ ਹੋਣ ਦਾ?
ਇਹ ਅ, ਕਾ- ਕਾਰਨ ਜਗ ਜ਼ਾਹਿਰ ਹੈ ਜੀ, ਇਹਦੇ ਚ ਕੋਈ ਲੁਕੀ ਛਿਪੀ ਗੱਲ ਨਹੀਂ ਹੈ ਕਿ ਇਹ ਇੱਕ ਐਕਟੀਵਿਸਟ ਹੀ ਇਲੀਗਲ ਮਾਈਨਿੰਗ ਦੇ ਖਿਲਾਫ ਇਹ ਆਰਟੀਆਈਆਂ ਪਾਉਂਦਾ ਸੀ ਜਾਂ ਉਹ ਜਿਹੜਾ ਕੰਪਲੇਂਟਸ ਵਗੈਰਾ ਕਰਦਾ ਸੀ। ਇੱਕ ਦੋ ਕੇਸ ਵੀ ਕੋਰਟ 'ਚ ਕੀਤੇ ਜਿਹੜੇ ਇਲੀਗਲ ਮਾਈਨਿੰਗ pathankot ਦੇ ਵਿੱਚ ਚੱਲਦੀ ਪਈ ਹੈ ਤੇ ਜਿਹੜੇ ਰੈਵਨਿਊ ਦਾ ਲਾਸ ਹੋ ਰਿਹਾ ਸਟੇਟ ਗਵਰਨਮੈਂਟ ਦਾ, ਉਹਦੇ ਪ੍ਰਤੀ ਇਹ ਅ, ਪ੍ਰਸ਼ਾਸਨ ਨੂੰ ਜਾਗਰੂਕ ਕਰਦਾ ਰਿਹਾ ਤੇ ਇਸ ਕਰਕੇ ਇਹਦੀ ਇਹ ਅ, ਦਰਦਨਾਕ ਹੱਤਿਆ ਕੀਤੀ ਗਈ ਹੈ।
ਕੇਸ ਵੀ ਹੈ। ਮਾਈਨਿੰਗ ਚੂਨਾ ਲਾਉਣ ਦੇ
ਔਰ ਇਹ ਦੇਖੋ ਪ੍ਰੀ ਪਲੈਨਡ, ਇਹ ਕੋਲਡ ਬਲੱਡਡ ਜਿਹੜਾ ਮਰਡਰ ਹੈਗਾ ਜੀ।
ਸਰ, ਕੋਈ ਸ਼ੱਕੀ ਵਿਅਕਤੀ ਜਾਂ ਕੋਈ ਐਸਾ ਤੁਹਾਡੀ ਕੋਈ?
ਦੇਖੋ, ਅਜੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਲੇਕਿਨ ਇਹ ਇਹ ਕੰਮ ਜਿਹੜਾ ਮਾਈਨਿੰਗ ਮਾਫੀਆ ਦਾ ਹੈ, ਮਾਈਨਿੰਗ ਮਾਫੀਆ ਦਾ।
ਮਾਈਨਿੰਗ ਮਾਫੀਆ।
ਇਹ ਸਾਫ਼ ਸਪਸ਼ਟ ਹੈ ਕਿ
ਹਾਂਜੀ, ਬਿਲਕੁਲ ਬਿਲਕੁਲ।
ਮੈਕਸਿਮਮ ਜਿਹੜੇ ਆਰਟੀਆਈ ਪਾਉਣ ਨਾਲ ਔਰ ਮਾਈਨਿੰਗ ਨੂੰ ਅਹ, ਆਪਣਾ
ਮਾਈਨਿੰਗ ਦਾ ਜਿਹੜਾ ਚੂਨਾ ਲਾਉਣ ਵਾਲੇ ਬੰਦੇ ਸੀ ਉਹਨਾਂ ਦਾ ਜੀ।
ਹਾਂਜੀ।
ਤੇ ਉਹ ਇੱਕਮਾਤਰ ਹੁਣ ਸਾਡੀ ਇਹੀ ਮੰਗ ਹੈ ਪ੍ਰਸ਼ਾਸਨ ਅੱਗੇ ਕਿ ਜੇ ਇਹਦੀ ਤਿੰਨ ਸਾਲ ਦੀ ਬੱਚੀ ਹੈ ਤੇ ਇਹ ਜਿਹੜੀ ਹੈ ਇਹਦੀ ਇਹ ਇਹਦੀ ਹੱਤਿਆ ਨਹੀਂ ਹੋਈ, ਇਹ ਵਿਚਾਰਾ ਸ਼ਹੀਦ ਹੋਇਆ ਤੇ ਅ, ਆਪਣੇ ਸਟੇਟ ਲਈ ਲੜਦਾ ਰਿਹਾ ਵੀ ਸਟੇਟ ਦਾ ਰੈਵਨਿਊ ਲਾਸ ਹੋ ਰਿਹਾ। ਤੇ ਅ, ਸਾਡੀ ਮਾਨ ਸਰਕਾਰ ਅੱਗੇ ਮੰਗ ਹੈ ਕਿ ਘੱਟੋ ਘੱਟ ਇੱਕ ਕਰੋੜ ਰੁਪਇਆ ਇਹਦੀ ਅ, ਪਤਨੀ ਨੂੰ ਜਾਂ ਬੱਚੇ ਦੇ ਨਾਂ ਤੇ ਜਿਹੜਾ ਉਹ ਆ ਇਹਨੂੰ ਕੰਪਨਸੇਸ਼ਨ ਦਿੱਤੀ ਜਾਏ ਔਰ ਜਿਹੜਾ ਅਮ, ਪੁਲਿਸ ਪ੍ਰਸ਼ਾਸਨ ਨੂੰ ਹਿਦਾਇਤ ਕੀਤੀ ਜਾਏ ਕਿ ਜਲਦ ਤੋਂ ਜਲਦ ਜਿਹੜਾ ਇਹ ਕਿੰਗ ਪਿਨ ਆ ਉਹਨੂੰ ਫੜਿਆ ਜਾਏ, ਨਾ ਕਿ ਇਹ ਜਿਹੜੇ ਲੇਮੈਨ ਲੋਕ ਨੇ, ਇਹ ਸ਼ੂਟਰ ਜਿਹੜੇ ਅ, ਚਿੱਟੇ ਦੇ ਅ, ਅ, ਜਿਹੜੇ ਨਸ਼ੇੜੀ ਆ, ਉਹ ਉਹਨਾਂ ਨੂੰ ਫੜ ਫੜਨ ਦਾ ਕੋਈ ਏਡਾ ਜ਼ਿਆਦਾ ਇੰਪੈਕਟ ਨਹੀਂ ਪੈਣਾ। ਜਿਹੜਾ ਕਿੰਗ ਪਿਨ ਹੈ, ਜਿਹਦੇ ਇਸ਼ਾਰੇ ਤੇ ਇਹ ਹੱਤਿਆ ਹੋਈ ਹੈ, ਉਹਨੂੰ ਫੜਿਆ ਜਾਏ।
ਦੇਖੋ, ਕੱਲ ਇੱਕ ਜਿਹੜੇ ਹੈਗੇ ਆ ਮਯੰਕ ਮਹਾਜਨ ਨਾਂ ਦੇ ਫਾਈਨੈਂਸਰ ਹੈਗੇ ਆ, ਉਹਨਾਂ ਦੇ ਕੱਲ ਪਠਾਨਕੋਟ ਬਾਈਪਾਸ ਨੇੜੇ ਚੱਕੀ ਜਿਹੜੀ ਹੈ, ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਕੋ ਕਿਊ ਕੋ ਡਰਾਈਵਰ ਹੋਰ ਬੈਠੇ ਹੋਏ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਜਿਹੜੀ ਹੈਗੀ ਆ ਉਹਨਾਂ ਨੂੰ ਗੋਲੀ ਮਾਰੀ ਗਈ ਸੀ, ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸੀ। ਉਸ ਤੋਂ ਬਾਅਦ ਜ਼ੇਰੇ ਇਲਾਜ ਸੀਗੇ, ਉਹਨਾਂ ਦੀ ਜਿਹੜੀ ਹੈਗੀ ਆ ਕੱਲ ਰਾਤ ਉਹਨਾਂ ਦੀ ਡੈਥ ਹੋ ਗਈ ਸੀਗੀ। ਉਸ ਵਿੱਚ ਪਠਾਨਕੋਟ ਪੁਲਿਸ ਨੇ ਤੁਰੰਤ ਹਰਕਤ ਵਿੱਚ ਆ ਕੇ ਅਸੀਂ ਸਭ ਤੋਂ ਪਹਿਲਾਂ ਉਹਨਾਂ ਦੇ ਦੋਸ਼ੀਆਂ ਦੀ ਆਇਡੈਂਟੀਫਿਕੇਸ਼ਨ ਕੀਤੀ ਹੈ, ਜਿਹੜੀ ਕਿ ਅਸੀਂ ਦੋ ਘੰਟੇ ਚ ਮੁਕੰਮਲ ਕਰ ਲਈ ਸੀ ਕਿ ਆਇਡੈਂਟੀਫਾਈ ਕਰ ਲਏ ਸੀ ਕਿ ਸ਼ੂਟਰ ਕੌਣ ਨੇ। ਉਸ ਤੋਂ ਬਾਅਦ ਉਹਨਾਂ ਨੂੰ ਚੇਜ਼ ਕੀਤਾ ਗਿਆ। ਚੇਜ਼ ਕਰਨ ਤੋਂ ਬਾਅਦ ਅੱਜ ਜਿਹੜੇ ਹੈਗੇ ਆ ਉਹਨਾਂ ਚੋਂ ਅਸੀਂ ਦੋ ਦੋਸ਼ੀ ਜਿਹੜੇ ਗ੍ਰਿਫਤਾਰ ਕਰ ਲਏ ਗਏ ਨੇ। ਮੇਨ ਜਿਹੜਾ ਸ਼ੂਟਰ ਹੈਗਾ ਆ ਉਹ ਸੰਜੀਵ ਕੁਮਾਰ ਉਰਫ ਬੰਟੀ ਫੌਜੀ ਆ, ਜਿਹੜਾ ਕਿ ਅ, ਜਿਹੜਾ ਕਿ ਭਟੋਆ ਪਿੰਡ, ਥਾਣਾ ਦੀਨਾਨਗਰ, ਗੁਰਦਾਸਪੁਰ ਦਾ ਰਹਿਣ ਵਾਲਾ। ਇਹ ਵਾਲਾ ਜਿਹੜਾ ਵੈਪਨ ਹੈਗਾ ਆ ਉਹਦਾ ਲਾਇਸੈਂਸੀ ਵੈਪਨ ਆ ਬੱਤੀ ਬੋਰ। ਇਹਦੇ ਨਾਲ ਕੱਲ ਉਹਨਾਂ ਨੇ ਮਯੰਕ ਮਹਾਜਨ ਜੀ ਨੂੰ ਗੋਲੀ ਮਾਰੀ ਸੀ, ਜਿਹੜੀ ਕਿ ਉਹਨਾਂ ਵਾਸਤੇ ਘਾਤਕ ਸਾਬਤ ਹੋਈ ਆ। ਇਹ ਵੈਪਨ ਵੀ ਰਿਕਵਰ ਕਰ ਲਿਆ ਗਿਆ।
ਉਹਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਇਸ ਤੋਂ ਇਲਾਵਾ ਉਹਦੇ ਵਾਸਤੇ ਲੌਜਿਸਟਿਕਸ ਜਿਹੜੀਆਂ ਸੀਗੀਆਂ, ਉਹਦੇ ਵਾਸਤੇ ਗੱਡੀ ਦਾ ਇੰਤਜ਼ਾਮ ਕਰਕੇ ਰੱਖਣਾ, ਉਹਦੇ ਮੋਟਰਸਾਈਕਲ ਨੂੰ ਕਿਸੇ ਅਨਨੋਨ ਜਗ੍ਹਾ ਤੇ ਛੁਪਾ ਦੇਣਾ, ਵਾਰਦਾਤ ਤੋਂ ਬਾਅਦ ਵੈਪਨ ਦਾ ਛੁਪਾ ਦੇਣਾ, ਇਹਦੇ ਨਾਲ ਇੱਕ ਕੋ ਅਕਿਊਜ਼ਡ ਵਰੁਣ ਠਾਕੁਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਹੁਣ ਤੱਕ ਕੁੱਲ ਦੋ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਹੋ ਚੁੱਕੇ ਨੇ। ਇਹਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਆ ਉਹ ਹੋਰ ਆ, ਜਿਹੜਾ ਕਿ ਇਹਨਾਂ ਦਾ ਮਾਸਟਰ ਹੈਗਾ ਆ ਸ਼ਮਸ਼ੇਰ ਸਿੰਘ ਸ਼ੇਰਾ, ਉਹਦੀ ਪੁਲਿਸ ਭਾਲ ਕਰ ਲਈ ਕਰ ਰਹੀ ਆ ਔਰ ਕਾਫੀ ਜਗ੍ਹਾ ਸਾਡੀਆਂ ਟੀਮਸ ਜਿਹੜੀਆਂ ਤਾਇਨਾਤ ਨੇ। ਸ਼ਾਰਟਲੀ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਵਾਂਗੇ।
ਸਰ, ਕੀ ਮਾਮਲਾ ਹੈ ਸਾਹਮਣੇ? ਕੀ ਕੀ ਕਾਰਨ ਸੀ ਜਿਹੜਾ ਗੋਲੀ ਚਲਾਉਣ ਦਾ?
ਇਹ ਦੇਖੋ, ਇਹ ਜਿਹੜਾ ਮਾਮਲਾ ਹੈਗਾ ਇਹ ਨਿੱਜੀ ਦੁਸ਼ਮਣੀ ਦੇ ਤਹਿਤ ਹੈ। ਕਿਸੇ ਨੇ ਨਿੱਜੀ ਰੰਜਿਸ਼ ਜਾਂ ਆਪਣੀ ਰੜਕ ਕੱਢਣ ਲਈ ਇਹ ਜਿਹੜਾ ਹੈਗਾ ਕ੍ਰਾਈਮ ਹੈਗਾ ਜਾਂ ਕਿਲਿੰਗ ਹੈਗੀ ਆਰਗੇਨਾਈਜ਼ ਕਰਾਈ ਆ।
ਪਰਿਵਾਰ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਮਾਈਨਿੰਗ ਮਾਫੀਆ ਦੇ ਉੱਪਰ ਇਲਜ਼ਾਮ ਉਹਨਾਂ ਨੇ ਲਗਾਏ।
ਦੇਖੋ, ਮੇਰੇ ਸਾਡੇ ਵੱਲੋਂ ਪੰਜਾਬ ਪਠਾਨਕੋਟ ਪੁਲਿਸ ਵੱਲੋਂ ਚਾਹੇ ਇਹਦੇ ਚ ਕੋਈ ਵੀ ਹੋਵੇ, ਚਾਹੇ ਕੋਈ ਮਾਫੀਆ ਹੋਵੇ, ਚਾਹੇ ਕੋਈ ਪ੍ਰਭਾਵਸ਼ਾਲੀ ਵਿਅਕਤੀ ਹੋਵੇ, ਅਸੀਂ ਕਿਸੇ ਨੂੰ ਸਪੇਅਰ ਨਹੀਂ ਕਰਾਂਗੇ।
ਸਰ, ਇਹ ਫੜੇ ਕਿੱਥੋਂ ਆਏ ਦੋਨੋਂ ਜਿਹੜੇ ਆ?
ਇਹ ਦੋਨੋਂ ਜਾਣੇ ਭਟੋਏ ਪਿੰਡ ਦੇ ਨੇੜਿਓਂ ਫੜੇ ਗਏ ਆ, ਠੀਕ ਹੈ ਨਾ। ਕੱਲ ਰਾਤ ਤੱਕ ਜਿਹੜੀਆਂ ਸਾਡੀਆਂ ਪੁਲਿਸ ਦੀਆਂ ਪਾਰਟੀਆਂ ਇਹਨਾਂ ਨੂੰ ਜਿਹੜੀ ਗੱਡੀ ਇਹਨਾਂ ਨੇ ਯੂਜ਼ ਕੀਤੀ ਆ ਸਫਾਰੀ, ਉਹਦੇ ਵਿੱਚ ਇਹ ਬਹੁਤ ਜ਼ਿਆਦਾ ਤੇ ਹੌਟ ਚੇਜ਼ ਹੁੰਦੀ ਰਹੀ। ਉਸ ਤੋਂ ਬਾਅਦ ਇਹਨਾਂ ਦੀ ਗੱਡੀ ਪੈਂਚਰ ਹੋ ਜਾਂਦੀ ਆ। ਗੱਡੀ ਪੈਂਚਰ ਹੋਣ ਤੋਂ ਬਾਅਦ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਉੱਥੋਂ ਗਾਇਬ ਹੋ ਜਾਂਦੇ ਆ। ਪਰ ਸਵੇਰੇ ਉਸ ਤੋਂ ਬਾਅਦ ਅੱਜ ਦੁਪਹਿਰ ਦੇ ਵਕਤ ਇਹਨਾਂ ਨੂੰ ਜਿਹੜਾ ਫਿਰ ਜਿਹੜਾ ਹੈਗਾ ਉਹ ਗ੍ਰਿਫਤਾਰ ਕਰ ਲਿਆ ਜਾਂਦਾ।
ਸਰ, ਜਿਹੜੀ ਗੱਡੀ ਸੀ ਉਹਨਾਂ ਦੀ ਆਪਣੀ ਸੀ?
ਇਹਦੀ ਜਿਹੜਾ ਸ਼ਮਸ਼ੇਰ ਸਿੰਘ ਆ ਉਹ ਉਹਨੂੰ ਗੱਡੀ ਨੂੰ ਅਕਵਾਇਰ ਕਰਦਾ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਸ਼ਮਸ਼ੇਰ ਸਿੰਘ ਪਾਸੋਂ ਕਿੱਥੋਂ ਆਈ ਹੈ ਗੱਡੀ।